ਸ਼ੰਭੂ ਬਾਰਡਰ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਤਾਂ ਹੁਣ ਕਿਸਾਨ ਆਗੂ ਸੁਰਜੀਤ ਸਿੰਘ ਫੂਲ ਜਿਹੜੇ ਨੇ ਫੱਟੜ ਹੋਏ ਨੇ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਜੋ ਪ੍ਰਧਾਨ, ਜੋ ਜਿਸ ਨੂੰ ਲੀਡ ਕਰ ਰਹੇ ਸਨ ਸੁਰਜੀਤ ਸਿੰਘ ਫੂਲ, ਜੋ ਕਿ ਪੈਰਾਮਿਲਟਰੀ ਫੋਰਸ ਵੱਲੋਂ ਲਗਾਤਾਰ ਅੱਥਰੂ ਗੈਸ ਜਿਹੜੇ ਨੇ ਉਹ ਸੁੱਟੇ ਜਾ ਰਹੇ ਸਨ। ਅੱਥਰੂ ਗੈਸ ਵੈਨ ਦੇ ਨਾਲ ਜਿਹੜੇ ਦਾਗੇ ਜਾ ਰਹੇ ਸਨ ਅੱਥਰੂ ਗੈਸ ਦੇ ਗੋਲੇ, ਤਾਂ ਉਹਨਾਂ ਗੋਲਿਆਂ ਦੇ ਕਾਰਨ ਸੁਰਜੀਤ ਸਿੰਘ ਫੂਲ, ਜੋ ਕਿ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਆਗੂ ਨੇ, ਉਹ ਜ਼ਖਮੀ ਹੋਏ ਨੇ। ਤਾਂ ਇਹਨਾਂ ਦੇ ਨਾਲ ਹੋਰ ਵੀ ਕਿਸਾਨ ਜਿਹੜੇ ਨੇ ਜ਼ਖਮੀ ਹੋਏ ਨੇ। ਤਾਂ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੁਰਜੀਤ ਸਿੰਘ ਫੂਲ ਨੂੰ, ਜਿਨ੍ਹਾਂ ਨੂੰ ਐਂਬੂਲੈਂਸ ਦੇ ਵਿੱਚ ਲਿਜਾਇਆ ਗਿਆ, ਤਾਂ ਉਹਨਾਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਲਗਾਤਾਰ ਕਿਸਾਨ ਤੇ ਜੋ ਪ੍ਰਸ਼ਾਸਨ ਹੈ, ਜੋ ਪੈਰਾਮਿਲਟਰੀ ਫੋਰਸ ਹੈ, ਹਰਿਆਣਾ ਪ੍ਰਸ਼ਾਸਨ ਹੈ, ਉਹ ਆਹਮੋ ਸਾਹਮਣੇ ਹੈ। ਲਗਾਤਾਰ ਜੱਦੋ ਜ਼ਹਿਰ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਅੱਜ 6 ਦਸੰਬਰ ਨੂੰ 1 ਵਜੇ ਤਾਂ ਕਿਸਾਨਾਂ ਵੱਲੋਂ 6 ਦਸੰਬਰ ਨੂੰ ਦਿੱਲੀ ਦੇ ਵੱਲ ਕੂਚ ਕੀਤਾ ਜਾਣਾ ਸੀ। ਤਾਂ 1 ਵਜੇ ਅੱਜ ਜਿਹੜਾ ਕੂਚ ਕਰਨਾ ਸੀ, ਤਾਂ ਕਿਸਾਨ ਜਿਹੜੇ ਨੇ ਆਪਣੇ ਗਲਾਂ ਦੇ ਵਿੱਚ ਹਾਰ ਪਾ ਕੇ ਮਰਜੀਵੜਿਆਂ ਦਾ ਜੋ ਜੱਥਾ ਸ਼ੰਭੂ ਬਾਰਡਰ ਦੇ ਵੱਲ ਜਿਹੜਾ ਆ ਉਹ ਰਵਾਨਾ ਹੋ ਗਿਆ ਸੀ। ਤਾਂ ਰਵਾਨਾ ਹੋਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਚੇਤਾਵਨੀ ਦਿੱਤੀ ਜਾ ਰਹੀ ਸੀ ਕਿ ਕਾਨੂੰਨ ਨੂੰ ਹੱਥ ਵਿੱਚ ਨਾ ਲਿਆ ਜਾਵੇ, ਪਰ ਫੇਰ ਵੀ ਲਗਾਤਾਰ ਕਿਸਾਨ ਡਟੇ ਰਹੇ। ਤਾਂ ਕਿਸਾਨਾਂ ਨੂੰ ਖਦੇੜਨ ਦੇ ਲਈ ਅੱਥਰੂ ਗੈਸ ਗੋਲਿਆਂ ਦੀ ਵਰਤੋਂ ਕੀਤੀ ਗਈ ਸੀ। ਤਾਂ ਇਸੇ ਅੱਥਰੂ ਗੈਸ ਗੋਲਿਆਂ ਦੇ ਨਾਲ ਜੋ ਕਿਸਾਨ ਸੁਰਜੀਤ ਸਿੰਘ ਫੂਲ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਐਂਬੂਲੈਂਸ ਦੇ ਵਿੱਚ ਲਿਜਾਇਆ ਗਿਆ ਤਾਂ ਉਹ ਫੱਟੜ ਹੋਏ ਨੇ।